ਜਦੋਂ ਰੋਟੀ ਖਾਣ ਜੋਗੇ ਕਰਤੇ, ਜਦੋਂ ਰੱਬ ਨੇ ਸਿਰ ਚੱਕਣ ਜੋਗੇ ਕਰਤੇ, ਜਦੋਂ ਰੱਬ ਨੇ ਤੁਹਾਨੂੰ ਪ੍ਰਸ਼ੰਸਾ ਮਹਿਮਾ ਦੇਤੀ, ਤੁਹਾਡੇ ਹਾਲਾਤ ਬਦਲਤੇ, ਪਰਿਸਥਿਤੀਆਂ ਬਦਲਤੀਆਂ, ਤੁਹਾਡੇ ਨਸੀਬ ਚੇਂਜ ਕਰਤੇ, ਅੱਜ ਕਿੱਥੇ ਟਿਕ ਗਏ ਤੁਸੀਂ? ਆਪਣੇ ਬਲ ਤੇ, ਆਪਣੀ ਤਾਕਤ ਤੇ, ਆਪਣੀ ਬੁੱਧੀ ਤੇ। ਰਾਜਾ ਆਸਾ ਦੀ ਤਰ੍ਹਾਂ ਨਾ ਬਣੋ, ਉਹਦੇ ਵਰਗੇ ਨਾ ਬਣੋ।
ਜੀ।
ਜਿਹੜਾ ਪਹਿਲਾਂ ਤੁਹਾਨੂੰ ਬਾਹਰ ਕੱਢ ਲਿਆਇਆ, ਉਹ ਅੱਜ ਵੀ ਤੁਹਾਨੂੰ ਬਾਹਰ ਕੱਢ ਸਕਦਾ ਹੈ।
ਆਮੀਨ, ਹਾਲੇਲੂਇਆ।
ਕਦੇ ਬਾਈਬਲ ਚੱਕ ਕੇ ਇਬਰਾਨੀਆਂ ਤੇਰਾਂ ਅਧਿਆਏ ਪੜ੍ਹ ਲਿਓ, ਜੇ ਮੈਂ ਗਲਤ ਨਹੀਂ ਤੇ ਉਹਦਾ ਸੱਤਵਾਂ ਵਚਨ। ਯੀਸ਼ੂ ਮਸੀਹ ਕੱਲ ਜਿਹੜਾ ਤੁਹਾਨੂੰ ਕੱਲ ਜਦੋਂ ਤੁਸੀਂ ਮਰ ਰਹੇ ਸੀ ਉਦੋਂ ਕੱਢ ਲਿਆਇਆ, ਤੇ ਅੱਜ ਜਿਹੜਾ ਚੱਲ ਰਿਹਾ ਸਮਾਂ ਤੇ ਜੁਗਾਂ ਨਾ ਜੁਗ ਆਉਣ ਵਾਲਾ ਟਾਈਮ, ਉਹ ਇੱਕੋ ਜਿਹਾ ਹੀ ਆ, ਉਹ ਕਦੇ ਬਦਲਦਾ।
ਨਹੀਂ ਹੈ।
ਮੈਂ ਡੋਰੀਆਂ ਸੁੱਟਾਂਗਾ,
ਯਾਕੂਬ ਦੇ ਖੁਦਾ ਤੇ।
ਮੈਂ ਘਮੰਡ ਕਰਾਂਗਾ। ਘਮੰਡ ਕਿਤੇ ਹੋਰ ਹੀ ਆ, ਡੋਰੀਆਂ ਕਿਤੇ ਹੋਰ ਆ। ਜਿੱਥੇ ਡੋਰੀਆਂ ਸੁੱਟੀਆਂ, ਘਮੰਡ ਵੀ ਉਹਦੇ ਤੇ ਕਰੋ।
ਆਮੀਨ, ਹਾਲੇਲੂਇਆ।
ਕਿੰਨਿਆਂ ਨੂੰ ਐ ਲੱਗਦਾ ਹੈ ਵੀ ਤਰੱਕੀ ਪੂਰਬ ਤੇ ਪੱਛਮ, ਉੱਤਰ ਤੇ ਦੱਖਣ ਤੋਂ ਆਉਂਦੀ ਆ?
ਨਹੀਂ ਜੀ।
ਆਪਣੀ ਬਾਈਬਲ ਚੱਕ ਕੇ ਪੜ੍ਹ ਲਿਓ, ਬਾਈਬਲ 'ਚ ਲਿਖਿਆ ਤਰੱਕੀ ਨਾ ਉੱਤਰ ਤੋਂ, ਨਾ ਦੱਖਣ ਤੋਂ, ਨਾ ਪੂਰਬ ਤੋਂ, ਨਾ ਪੱਛਮ ਤੋਂ, ਤਰੱਕੀ ਯਹੋਵਾ ਪਰਮੇਸ਼ਵਰ ਤੋਂ ਆਉਂਦੀ ਆ।
ਆਮੀਨ।
ਪਾਸਟਰ ਜੀ, ਆਹੀ ਚਾਰ ਦਿਨ ਆ। ਭਰੋਸਾ ਚਾਰ ਦਿਨਾਂ ਤੇ ਆ ਕਿ ਭਰੋਸਾ ਪਰਮੇਸ਼ਵਰ ਤੇ ਆ?